ਪੋਸਟਮਾਰਟਮ ਤੋਂ ਬਾਅਦ ਪਤਾ ਲੱਗਿਆ ਕਿ ਇਹ ਗਨ ਸ਼ਾਟ ਇੰਜਰੀ ਹੈ ਤੇ ਮੌਤ ਦਾ ਕਾਰਨ ਗਨ ਸ਼ਾਟ ਵੂੰਡ ਹੈ। ਰਾਈਟ ਆਈ ਦੇ ਉੱਤੇ ਐਂਟਰੀ ਪੁਆਇੰਟ ਸੀਗਾ, ਐਗਜ਼ਿਟ ਪੁਆਇੰਟ ਸਿਰ ਦੇ ਪਿੱਛੋਂ ਸੀਗਾ, ਨੈਕ ਤੋਂ ਉੱਤੇ, ਐਂਡ ਮੌਕੇ ਤੇ 9 mm ਦੀ ਖੋਲ ਮਿਲਿਆ ਸੀਗਾ। 9 mm ਦਾ ਖੋਲ ਮਿਲਿਆ ਤਾਂ ਸਾਨੂੰ ਇਹ ਲੱਗਿਆ ਕਿ ਇਹਨਾਂ ਦੇ ਕੋਲ ਇਹਨਾਂ ਦਾ ਆਪਣਾ ਵੈਪਨ ਵੀ ਹੋਣਾ ਹੈ। ਇਹਨਾਂ ਨੂੰ ਸਰਕਾਰੀ ਗਲੋਕ ਜਿਹੜਾ ਹੈ 9 mm, ਉਹ ਇਸ਼ੂਡ ਸੀਗਾ। ਇਨਵੈਸਟੀਗੇਸ਼ਨ ਚੱਲਦੀ ਰਹੀ। 2 ਦਿਨਾਂ ਵਿੱਚ ਸੀਕੁਐਂਸ ਆਫ ਇਵੈਂਟਸ ਜਿਹੜੇ ਸੀਗੇ ਕਿ 31 ਤਰੀਕ ਸ਼ਾਮ ਨੂੰ ਇਹਨਾਂ ਨੇ ਇੱਕ ਗੈਰਾਜ ਓਨਰ ਨੂੰ ਬੁਲਾਇਆ ਸੀਗਾ। ਉਸ ਗੈਰਾਜ ਓਨਰ ਦੇ ਗੈਰਾਜ 'ਚ ਇੱਕ ਗੱਡੀ, ਜਿਹਦਾ ਇਹਨਾਂ ਦੀ ਗੱਡੀ ਦੇ ਨਾਲ ਐਕਸੀਡੈਂਟ ਹੋ ਗਿਆ ਸੀਗਾ, ਉਹ ਖੜੀ ਸੀਗੀ। ਜਿਸ ਬੰਦੇ ਨਾਲ ਐਕਸੀਡੈਂਟ ਹੋਇਆ ਸੀਗਾ, ਉਹਨੂੰ ਵੀ ਬੁਲਾਇਆ ਕਿ ਮੈਂ ਦੇਖਣਾ ਚਾਹੁੰਦਾ ਕਿ ਗੱਡੀ ਦਾ ਕਿੰਨਾ ਕੰਮ ਹੋ ਗਿਆ। ਉਹਨਾਂ ਦੇ ਨਾਲ ਬਹਿ ਕੇ ਇਹ ਖੋਜੇਵਾਲ ਪਿੰਡ ਤੋਂ ਗੈਰਾਜ ਜਿਹੜਾ ਹੈ ਉੱਥੇ ਆ ਗਏ, ਮੋਟਰ ਗੈਰਾਜ। ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੋਨਾਂ ਨੂੰ ਕਿਹਾ ਕਿ ਮੈਨੂੰ ਤੁਸੀਂ ਬੱਸ ਅੱਡਾ ਛੱਡ ਦਿਓ। ਬੱਸ ਅੱਡੇ ਇਹਨਾਂ ਦਾ ਕੋਈ ਫਰੈਂਡ ਰਹਿੰਦਾ ਸੀਗਾ, ਉਹ ਫਰੈਂਡ ਉੱਥੇ ਮੌਜੂਦ ਨਹੀਂ ਸੀਗਾ। ਇਹਨਾਂ ਨੇ Auto ਲਿੱਤਾ, Auto ਲੈ ਕੇ ਇਹ ਕਚਹਿਰੀ ਚੌਂਕ ਵੱਲ ਆਏ। ਉਸ ਤੋਂ ਬਾਅਦ ਫਿਰ ਦੁਬਾਰਾ ਕੋਈ 9, 9:30 ਵਜੇ ਵਾਪਸ ਬੱਸ ਅੱਡੇ ਚਲੇ ਗਏ। ਉੱਥੋਂ ਇੱਕ ਦੂਜਾ Auto ਲਿੱਤਾ ਇਹਨਾਂ ਨੇ। ਦੂਜਾ Auto ਲਿੱਤਾ, ਉਹਨੂੰ ਕਿਹਾ ਕਿ ਮੈਂ ਖੋਜੇਵਾਲ ਜਾਣਾ। ਉਹਨੇ ਕਿਹਾ ਜੀ ਮੈਂ ਇੰਨੀ ਦੂਰ ਨਹੀਂ ਜਾਊਂਗਾ। ਤੇ ਇਹਨਾਂ ਨੇ ਕਿਹਾ ਚਲ ਮੈਨੂੰ ਤੂੰ ਕਪੂਰਥਲਾ ਚੌਂਕ ਜਾਂ ਮਾਮੇ ਦੇ ਢਾਬੇ ਤੱਕ ਛੱਡ ਦੇ, ਉੱਥੋਂ ਮੈਂ ਅੱਗੇ ਕੁਝ ਹੋਰ ਕਰ ਲਿਆਂਗਾ, ਕੋਈ ਟੈਕਸੀ ਕਰ ਲਿਆਂਗਾ ਜਾਂ ਮੇਰਾ ਕੋਈ ਜਾਣਕਾਰ ਹੋਗਾ, ਉਹਨੂੰ ਮੈਂ ਬੁਲਾ ਲਿਆਂਗਾ। ਇਵੈਂਚੁਅਲੀ ਦੇਰੀ ਹੋ ਗਈ ਸੀਗੀ, 12:30 ਦੇ ਕਰੀਬ ਇਹ ਮਾਮੇ ਦੇ ਢਾਬੇ ਦੇ ਕੋਲ ਸੀਗੇ। ਉੱਥੋਂ ਕੋਈ ਵਹੀਕਲ ਮਿਲੀ ਨਹੀਂ, ਨਿਊ ਇਅਰ ਈਵ ਸੀਗੀ, ਠੰਡ ਸੀਗੀ। ਇਹਨਾਂ ਨੇ ਉਹਨੂੰ ਕਿਹਾ ਕਿ ਤੂੰ ਮੈਨੂੰ ਛੱਡ ਦੇ ਖੋਜੇਵਾਲ ਪਿੰਡ, ਇਹਨਾਂ ਦਾ ਆਪਣਾ ਜਿਹੜਾ ਪੁਸ਼ਤੈਨੀ ਪਿੰਡ ਹੈ। ਉਹਨੇ ਮਨਾ ਕੀਤਾ। ਜਿਹੜਾ ਮੁੰਡਾ ਸੀਗਾ ਉਹ ਨਸ਼ੇੜੀ ਟਾਈਪ ਦਾ ਹੈ ਤੇ ਨਸ਼ਾ ਵੀ ਕਰਦਾ ਹੈ, ਜਿਹੜਾ Auto ਚਾਲਕ ਹੈ। ਨਸ਼ਾ ਛੁਡਾਊ ਕੇਂਦਰ ਤੋਂ ਦਵਾਈ ਵੀ ਲੈਂਦਾ ਹੈ। ਕਹਾ ਸੁਣੀ ਚ ਹੱਥਾਪਾਈ ਵੀ ਹੋਈ ਇਹਨਾਂ ਦੀ। ਹੱਥਾਪਾਈ ਵਿੱਚੋਂ ਉਹਨੇ ਜਿਹੜਾ ਇਹਨਾਂ ਦਾ ਸਰਕਾਰੀ ਵੈਪਨ ਸੀਗਾ ਉਹ ਖੋਹ ਕੇ ਇੱਕ ਫਾਇਰ ਕੀਤਾ। ਉਹ ਇੱਕ ਫਾਇਰ ਤੋਂ ਹੀ ਇਹਨਾਂ ਦੀ ਡੈਥ ਹੋ ਗਈ। ਜਿਹੜਾ ਬੰਦਾ ਆਇਡੈਂਟੀਫਾਈ ਕੀਤਾ ਗਿਆ ਹੈ, ਉਹਦਾ ਨਾਮ ਵਿਜੇ ਕੁਮਾਰ ਹੈ। ਇਹ ਜਲੰਧਰ ਦਾ ਰਹਿਣ ਵਾਲਾ ਹੈ, 6 ਸਾਲ ਤੋਂ Auto ਚਲਾ ਰਿਹਾ ਹੈ। ਇਹਦਾ ਇੱਕ ਹੋਰ ਭਰਾ ਵੀ ਹੈ। ਫਾਦਰ ਇਹਦਾ ਡਰਾਈਵਰੀ ਦਾ ਕੰਮ ਕਰਦਾ ਸੀਗਾ, is no more. ਇਹਨੂੰ ਅਰੈਸਟ ਕਰ ਲਿਆ ਹੈ। ਇਹਦੇ ਪੋਜੈਸ਼ਨ ਤੋਂ 9 mm ਗਲੌਕ ਮਿਲਿਆ ਹੈ, ਬੁਲੇਟਸ ਮਿਲੀਆਂ ਜਿਹੜੀ ਸਰਕਾਰੀ ਇਸ਼ੂਡ ਹੈ, ਪਲੱਸ ਇਹਦੇ ਕੱਪੜੇ ਜਿਹੜੇ ਖੂਨ ਤੋਂ ਲਥਪਥ ਸੀਗੇ, ਉਹ ਆਪਾਂ ਬਰਾਮਦ ਕਰ ਲਏ ਹੈ। The case has been traced ਤੇ ਫੈਮਿਲੀ, ਇਹਨਾਂ ਦੀ ਫੈਮਿਲੀ ਜਿਹੜੀ, ਉਹਨਾਂ ਦੇ ਨਾਲ ਵੀ ਗੱਲ ਹੋਈ, ਉਹ ਸਾਡੀ ਆਪਣੀ ਫੈਮਿਲੀ ਹੈ। ਉਹਨਾਂ ਨੂੰ ਆਪਾਂ ਇਹ ਦੱਸਿਆ ਹੈ ਕਿ ਪੂਰਾ ਜਿਹੜਾ ਮੈਂ ਤੁਹਾਨੂੰ ਬਰੀਫ ਕਰ ਰਿਹਾ, ਸੀਕੁਐਂਸ ਆਫ ਇਵੈਂਟਸ ਦੱਸੇ, ਐਂਡ ਕੋਈ ਕੁਐਸਚਨ ਹੈ ਤਾਂ ਮੈਨੂੰ ਪੁੱਛ ਲਓ।
ਸਰ, ਇਹ ਜਿਹੜਾ ਵਿਜੇ ਹੈਗਾ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਦਾ?
ਇੱਕ ਲੜਾਈ ਝਗੜੇ ਦਾ ਪਰਚਾ ਹੈ ਪੁਰਾਣਾ।
ਪੁਰਾਣਾ। ਤੇ ਜਿਹੜਾ ਸਰ ਇਹ ਕੋਈ ਗਲੋਕ ਮਿਲਿਆ, ਜਿਹੜਾ ਦੱਸਦੇ ਮਿਲਿਆ ਅੱਗੋਂ, ਇਹਦੇ 'ਚ ਕਿੰਨੀਆਂ ਗੋਲੀਆਂ ਮਿਲੀਆਂ ਹੋਰ?
ਗੋਲੀਆਂ ਮੇਰੇ ਖਿਆਲ 11 ਗੋਲੀਆਂ ਸੀ।
11 ਸੀਗੀਆਂ?
ਹਾਂ।
ਤੇ ਦੋ ਚਲਾ ਦੀਆਂ ਨੇ, ਇੱਕ
ਨਹੀਂ, ਇੱਕ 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 ਫਾਇਰ ਹੋਇਆ।
ਨਹੀਂ ਬਟ ਸਰ, ਗੋਲੀ ਚਲਾਈ ਕੀ ਕਾਰਨ ਸੀ?
ਫਾਇਰ ਹੋਇਆ?
ਕੁਝ ਪੁੱਛ ਤੋਂ ਪਤਾ ਲੱਗਿਆ ਕਿ
ਸਕਫਲ ਹੋਈ ਨਾ, ਇਹਨਾਂ ਨੇ ਕਿਹਾ ਮੈਨੂੰ ਛੱਡ ਕੇ ਆ, ਹੁਣ ਮੈਂ ਕਿੱਥੇ ਜਾਊਂਗਾ ਜੀ। ਇਹਨੇ ਥੋੜਾ ਨਸ਼ਾ ਕੀਤਾ ਹੋਇਆ ਸੀਗਾ ਬੰਦੇ ਨੇ, ਇਹ ਐਗਰੈਸਿਵਲੀ ਬੋਲਿਆ ਹੋਣਾ ਹੈ ਤੇ DSP ਸਾਹਿਬ ਨੂੰ ਵੀ ਥੋੜਾ ਗੁੱਸਾ ਆ ਗਿਆ ਹੋਣਾ ਤੇ ਸਕਫਲ ਸ਼ੁਰੂ ਹੋ
ਉਹਦੇ ਹੱਥ
ਸਰ, ਇਸ ਜਗ੍ਹਾ ਤੇ ਇਹਨੇ ਮਾਰਿਆ ਹੈਗਾ, ਆਸੇ-ਪਾਸੇ ਘਰ ਵੀ ਹੈਗੇ ਆ, ਜਦੋਂ ਫਾਇਰਿੰਗ
ਨਹੀਂ, ਉਹ ਬਿਲਕੁਲ ਜਿਹੜੇ ਘਰ ਹੈ, ਜਦ ਗਨ ਸ਼ਾਟ ਹੁੰਦਾ ਹੈ ਤੇ ਆਵਾਜ਼ ਆਉਂਦੀ ਹੈ।
ਇਹ ਪਿਸਟਲ ਹੱਥ ਕਿੱਦਾਂ ਆਈ? ਪਿਸਟਲ ਇਹਦੇ ਹੱਥ ਕਿੱਦਾਂ ਆਈ ਉਹਨਾਂ ਦੀ? ਇਹਨਾਂ ਨੇ ਕੱਢੀ ਬਾਹਰ, ਇਹਨਾਂ ਨੇ ਉਹਨੂੰ ਡਰਨ ਲਈ ਕੱਢੀ, ਉਹਨਾਂ ਨੇ ਖੋਲੀ ਜਾਂ?
ਨਹੀਂ, ਜਦ ਸਕਫਲ ਹੋ ਰਹੀ ਹੈ ਤੇ ਬਾਡੀ ਵਿੱਚ ਕੁਝ ਵੀ ਤੁਸੀਂ ਕਿਹਾ ਹੈ, ਰੱਖਿਆ ਹੈ, ਉਹ ਤਾਂ ਹੱਥ ਆ ਹੀ ਜਾਊਗਾ ਨਾ।
ਟਾਈਮਿੰਗ ਚਲਾਉਣੀ ਆਉਂਦੀ ਸੀ ਇਸ ਪਿਸਟਲ ਚਲਾਉਣੀ ਆਉਂਦੀ ਸੀ ਇਸ ਨੂੰ?
ਇਹ 12:30 ਦਾ ਟਾਈਮ ਸੀ। ਨਹੀਂ, ਗਲੌਕ ਪਿਸਟਲ ਤਾਂ ਕੋਈ ਵੀ ਚਲਾ ਸਕਦਾ ਜੀ ਪਿਸਟਲ।
ਲੜਾਈ ਤੁਸੀਂ ਕਹਿ ਰਹੇ ਹੋ ਮਾਮੇ ਦੇ ਢਾਬੇ ਕੋਲ ਹੋਈ ਹੈ।
ਐਗਜ਼ੈਕਟ ਮਾਮੇ ਦੇ ਢਾਬੇ ਤੋਂ ਬਸਤੀ ਬਾਵਾ ਖੇਲ ਤੱਕ। He was agree auto driver that I will drop to you in the Khojewal, whether how they come in the Basti Bawa.
Basti Bawa Khel ਨਹਿਰ ਦੇ ਕੋਲ, ਓਕੇ। ਇਹਨਾਂ ਦਾ ਇਹ ਸੀਗਾ ਕਿ ਦੂਜਾ ਰੂਟ ਲੈ ਰਹੇ ਸੀਗੇ ਕੋਈ, ਹਾਂ, they were taking some shortcut.
They were going to Khojewal.
ਹਾਂ, ਦੇ
ਨਹੀਂ, ਲੜਾਈ ਜਿਹੜੀ ਹੋਈ ਸਰ, ਇਹ ਉੱਥੇ ਮਾਮੇ ਢਾਬੇ ਹੋ ਗਈ?
ਨਹੀਂ, ਮਾਮੇ ਦੇ ਢਾਬੇ ਨਹੀਂ, ਮਾਮੇ ਦੇ ਢਾਬੇ ਰੁਕ ਕੇ ਇਹਨਾਂ ਨੇ ਰੋਟੀ ਖਾਈ ਹੈ। ਰੋਟੀ ਖਾ ਕੇ ਵੇਟ ਕੀਤੀ ਹੈ ਕਿ ਕੋਈ ਹੋਰ ਆ ਜਾਏ।
ਤੇ ਉਸ ਤੋਂ ਬਾਅਦ ਇਹ ਚਲੇ ਗਏ ਉੱਥੇ ਰਸਤੇ 'ਚ ਕੋਈ ਲੜਾਈ ਹੋਈ?
ਲੜ ਲੜ ਲੜ, ਹਾਂ।
ਸਰ, ਬੱਸ ਸਟੈਂਡ ਦੀ ਕਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉੱਥੇ ਵੀ ਆਟੋ 'ਚ ਬੈਠ ਕੇ ਜਾ ਰਹੇ ਨੇ। ਉਹ ਵੀ ਪਹਿਲਾਂ ਬੱਸ ਸਟੈਂਡ ਤੱਕ ਮਾਮੇ ਦੇ ਢਾਬੇ ਤੱਕ ਲੈ ਕੇ ਆਏ।
ਹਾਂਜੀ, ਜਿਹੜੀ ਵੀਡੀਓ ਹੈ ਤੁਹਾਨੂੰ ਗਰੁੱਪ 'ਚ ਪਾਤੀ ਹੈ ਸਾਰੀ ਵੀਡੀਓਜ਼। ਤੇ ਪਹਿਲਾਂ ਇੱਕ ਆਟੋ ਲੈ ਕੇ ਗਏ ਸੀਗੇ, ਫਿਰ ਦੁਬਾਰਾ ਆਏ ਸੀਗੇ DSP ਸਾਹਿਬ ਬੱਸ ਅੱਡੇ।
ਬਸ ਦੋ ਜਣੇ ਨਾਲ ਸੀ DSP ਸਾਹਿਬ ਦੇ, ਉੱਥੇ ਬਸ ਵੀ ਬਹਿ ਕੇ ਉਹਨਾਂ ਨੇ ਖਾਧਾ
ਨਹੀਂ, ਦੋ ਦੋ ਜਣੇ, there was only one person. ਦੋ ਗਨਮੈਨ ਇਸ਼ੂਡ ਸੀਗੇ, ਇੱਕ ਛੁੱਟੀ ਤੇ ਸੀਗਾ, ਇੱਕ ਜਿਹੜਾ ਸੀਗਾ ਉਹ ਘਰ ਗਿਆ ਸੀਗਾ ਇਹਨਾਂ ਨੂੰ ਪੁੱਛ ਕੇ ਰਾਤ ਲਈ।
ਜਦੋਂ ਆਟੋ 'ਚ ਸਰ ਬੈਠਾ, ਉਦੋਂ ਲੋਈ ਸੀਗੀ ਇਹਦੇ ਕੋਲ? ਜਦੋਂ ਉੱਥੇ ਜਿਹੜਾ ਵੈਨਿਊ ਉੱਤੇ ਲੋਈ ਨਹੀਂ ਮਿਲੀ ਡਿਪਟੀ ਸਾਹਿਬ?
ਨਹੀਂ, ਮਿਲੀ ਹੈ ਲੋਈ ਜੀ।
ਸਰ, ਆਫਟਰ that ਇਹ ਇਨਸੀਡੈਂਟ ਇੱਕ ਵੱਡਾ ਸਵਾਲ, ਆਟੋ ਡਰਾਈਵਰ ਨੇ DSP ਮਾਰਤਾ, ਹੋਇਆ ਸਕਫਲ ਜਿਸ ਤਰੀਕੇ ਨਾਲ ਵਧੀ, ਇਨ ਫਿਊਚਰ ਹੁਣ ਇਸ ਚੀਜ਼ ਦਾ ਇੱਕ ਸਟਿਗਮਾ ਵੀ ਹੈ ਸੋਸ਼ਲ ਕਿ ਇੱਕ ਆਟੋ ਡਰਾਈਵਰ ਨੇ ਮਾਰਤਾ, ਰਾਤ ਦੀਆਂ ਵਾਰਦਾਤਾਂ
ਇਹ ਨਹੀਂ, ਇੱਕ minute, this is not in this case. ਤੁਸੀਂ ਕੇਸ ਦੇ ਰਿਲੇਟਡ ਪੁੱਛੋ। ਇਹ ਜਿਹੜੀ ਚੀਜ਼ ਹੈ, ਮੈਂ ਦੁਬਾਰਾ ਤੁਹਾਨੂੰ ਇਨਵਾਈਟ ਕਰਾਂਗਾ। I'll take suggestions from you.
Sir, ਇਹ ਦੱਸ ਰਹੇ ਸੀ ਤੁਸੀਂ, ਵਿੱਚ ਬ੍ਰੇਕ ਹੋ ਗਿਆ, ਬਸ ਨਹਿਰ ਦੇ ਕੋਲ ਇਹਨਾਂ ਦੀ ਫਾਈਟ ਹੋਈ ਆਪਸ ਵਿੱਚ, they are
ਨਹੀਂ, ਇਸ ਇਦਾਂ ਨਹੀਂ, ਨਾਈਟ ਨਹਿਰ ਦੇ ਕੋਲ ਹੀ ਹੋਈ ਹੈ। ਇਹ ਬਹਿਸ ਕਰਦੇ ਕਰਦੇ ਪਿੱਛੋਂ ਹੀ ਆ ਰਹੇ ਸੀਗੇ, ਹਾਂ।
ਯਾਨੀ ਉੱਥੇ ਆ ਕੇ ਫਿਰ
ਜੀ।
ਮਾਮੇ ਦੇ ਢਾਬੇ ਤੇ ਰੋਟੀ ਖਾ ਕੇ ਆਟੋ ਦੇ ਵਿੱਚ ਬੈਠ ਕੇ ਉਹ ਨਹਿਰ ਤੱਕ ਚਲੇ ਗਏ ਬਹਿਸ ਦੇ ਬਹਿਸ।
ਗਨ ਸ਼ਾਟ ਇੱਕੋ ਹੀ ਹੋਇਆ?
ਇੱਕੋ।
ਉਹੀ ਜਿਹੜਾ ਉਹਨੂੰ ਵੱਜ ਗਿਆ?
ਜੀ।
ਸਰ, ਇਹ accused is married or?
Is unmarried.
ਏਜ ਕਿੰਨੀ ਹੁੰਦੀ ਹੈ?
ਏਜ ਹੋਣੀ ਹੈ ਕੋਈ ਹੈ 35-36 ਸਾਲ ਹੋਣੀ। ਹਾਂਜੀ, ਕੀ ਜੀ?
ਸਰ, ਗਰਦਨ ਦੇ ਵੀ ਕੋਈ ਨਿਸ਼ਾਨ ਸੀ ਉਹ?
ਨਹੀਂ ਜੀ, ਪੋਸਟਮਾਰਟਮ ਬਿਲਕੁਲ ਕਲੀਅਰ ਹੈ ਜੀ। ਹਾਂਜੀ, the death is by gun shot injury.
Sir, ਜਿਹੜੀ ਬਲੀਡਿੰਗ ਇੰਨੀ ਹੋਈ ਹੈ, ਮਤਲਬ ਇੱਕੋ ਉਹਦੇ ਨਾਲ?
ਜੀ।
ਸਰ, this side ਹੋਈ ਜਾਂ this?
ਨਹੀਂ, it is right eyebrow ਤੇ ਉੱਤੇ, 1 ਇੰਚ ਉੱਤੇ, ਹਾਂ।
ਸਰ, ਇੱਕ ਹਿੰਦੀ ਵਿੱਚ ਕਰ ਦਿਓ ਛੋਟੀ ਸੀ ਬਾਤ।